ਗੁਰਦੁਆਰਾ ਕਰਮਸਰ ਸ਼੍ਰੀ ਰਾੜਾ ਸਾਹਿਬ ਤੋਂ, ਜਿੱਥੇ ਕਿ ਰਾੜਾ ਸਾਹਿਬ ਸੰਪਰਦਾਇ ਦੇ ਬਾਨੀ ਸੰਤ ਬਾਬਾ ਈਸ਼ਰ ਸਿੰਘ ਜੀ ਦੀਆਂ 50ਵੀਂ ਬਰਸੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਛਤਰ ਛਾਇਆ ਹੇਠ ਅਤੇ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਰਹਿਨੁਮਾਈ ਹੇਠ ਮਨਾਈ ਜਾ ਰਹੀ ਸੀ। 24 ਤਾਰੀਖ ਰਾਤੀ ਕਰੀਬ 11 ਵਜੇ ਤੋਂ ਬਾਅਦ ਸੰਤ ਬਾਬਾ ਬਲਜਿੰਦਰ ਸਿੰਘ ਜੀ ਕੀਰਤਨ ਵਿਖਿਆਨ ਕਰਨ ਉਪਰੰਤ ਆਪਣੇ ਕਮਰੇ ਵਿੱਚ ਚਲੇ ਜਾਂਦੇ ਨੇ ਤੇ ਸਾਢੇ ਕੁ 12 ਵਜੇ ਉਹਨਾਂ ਨੂੰ ਸਾਹ ਦੀ ਤਕਲੀਫ ਹੁੰਦੀ ਹੈ ਤੇ ਸੇਵਾਦਾਰ ਤੁਰੰਤ ਹੀ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਲਈ ਜਿਵੇਂ ਹੀ ਲੈ ਕੇ ਜਾਂਦੇ ਨੇ ਤਾਂ ਡਾਕਟਰ ਸਾਹਿਬ ਕਹਿ ਦਿੰਦੇ ਨੇ ਕਿ ਉਹ ਤਾਂ ਸੱਚਖੰਡ ਜਾ ਵਿਰਾਜੇ ਹਨ। ਇਸ ਸਮੇਂ ਸਮੂਹ ਸੰਗਤਾਂ ਬਹੁਤ ਹੀ ਉਦਾਸ ਹਨ ਅਤੇ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਵੇਖੇ ਜਾ ਰਹੇ ਨੇ, ਕਿਉਂਕਿ ਇਹ ਸੰਗਤਾਂ ਦਾ ਮਹਾਰਾਜ ਈਸਰ ਸਿੰਘ ਜੀਆਂ ਦੇ ਨਾਲ ਬਰਸੀ ਮਨਾਉਣ ਲਈ ਇੱਥੇ ਪਹੁੰਚੀਆਂ ਸਨ। ਪਰ ਜਿਵੇਂ ਹੀ ਸੰਗਤਾਂ ਨੂੰ ਪਤਾ ਚੱਲਦਾ ਕਿ ਬਲਜਿੰਦਰ ਸਿੰਘ ਜੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ, ਤਾਂ ਕਈ ਦਿਨਾਂ ਤੋਂ ਪੈ ਰਹੀ ਨਿਰੰਤਰ ਮੀਂਹ ਦੀ ਪਰਵਾਹ ਨਾ ਕਰਦਿਆਂ ਕੱਲ੍ਹ ਤੋਂ ਹੀ ਸੰਗਤਾਂ ਦਾ ਤਾਂਤਾ ਗੁਰਦੁਆਰਾ ਸ਼੍ਰੀ ਕਰਮਸਰ ਰਾੜਾ ਸਾਹਿਬ ਵਿਖੇ ਸੰਤ ਬਾਬਾ ਬਲਜਿੰਦਰ ਸਿੰਘ ਜੀਆਂ ਦੇ ਦਰਸ਼ਨ ਕਰਨ ਲਈ ਲੱਗਾ ਪਿਆ ਹੈ। ਜਿੱਥੇ ਸਮੇਂ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ, ਉੱਥੇ ਹੀ ਰਾਜਨੀਤਿਕ, ਧਾਰਮਿਕ ਅਤੇ ਸੰਤ ਮਹਾਂਪੁਰਸ਼ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਕੁਲਦੀਪ ਸਿੰਘ, ਮੈਂ USA ਤੋਂ ਹਾਂ। ਮੈਂ ਸਟੈਨਫੋਰਡ ਤੇ UC Davis ਵਿੱਚ ਪੰਜਾਬੀ ਅਤੇ ਸਿੱਖ ਸਟੱਡੀ ਟੀਚ ਕਰ ਰਿਹਾ ਤੇ ਇੱਥੇ ਮਹਾਂਪੁਰਖਾਂ ਨੂੰ, ਸੰਤ ਬਾਬਾ ਈਸ਼ਰ ਸਿੰਘ ਜੀ ਨੂੰ ਉਹਨਾਂ ਦੀ 50ਵੀਂ ਬਰਸੀ ਤੇ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਸਪੈਸ਼ਲੀ ਆਇਆ ਸੀ। ਤੇ ਆ ਬੜੀ ਦੁਖਦਾਈ ਘਟਨਾ ਵਾਪਰੀ। ਸੰਤ ਬਾਬਾ ਬਲਜਿੰਦਰ ਸਿੰਘ ਜੀ ਸਵੇਰੇ ਅੱਜ ਅੰਮ੍ਰਿਤ ਵੇਲੇ 1:30 ਵਜੇ ਸਾਨੂੰ ਸਦੀਵੀ ਵਿਛੋੜਾ ਦੇ ਕੇ ਵਾਹਿਗੁਰੂ ਦੇ ਚਰਨਾਂ ਵਿੱਚ ਆ ਬਿਰਾਜੇ ਹਨ। ਉਹ ਬਹੁਤ ਹੀ ਅਤਿ ਦੁਖਦਾਈ ਘਟਨਾ, ਅਣਹੋਣੀ ਕਹਿ ਸਕਦੇ ਹਾਂ, ਜਿਹੜੀ ਕਿ ਅਣਚਿੱਤ ਵੀ ਆ। ਤੇ ਮੇਰੇ ਨਾਲ ਉਧਰੋਂ ਡਿਸਟਰੈਕਸ਼ਨ ਹੋ ਗਈ ਹੈ।
ਅੱਜ ਦਾ ਜਿਹੜਾ ਇਹ ਦਿਹਾੜਾ ਸੀ, ਸੱਚਖੰਡ ਵਾਸੀ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੀ 50ਵੀਂ ਸਾਲਾਨਾ ਬਰਸੀ ਰਾੜਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਪ੍ਰੇਮ, ਪਿਆਰ, ਸਤਿਕਾਰ ਤੇ ਸ਼ਰਧਾ ਦੇ ਨਾਲ ਇਹ ਮਹਾਂਪੁਰਸ਼ਾਂ ਦਾ 50 ਸਾਲਾ ਸਾਲਾਨਾ ਬਰਸੀ ਸਮਾਗਮ ਮਨਾ ਰਹੇ ਹਾਂ। 21 ਤਰੀਕ ਤੋਂ ਲੈ ਕੇ ਲਗਾਤਾਰ ਇਹ ਸਮਾਗਮ ਚੱਲਦੇ ਨੇ। 21 ਤੋਂ ਲੈ ਕੇ 23 ਤਰੀਕ ਤੱਕ ਰਾਤ ਦੇ ਦੀਵਾਨ, ਤਿੰਨ ਦੀਵਾਨ 7 ਤੋਂ 10 ਵਜੇ ਦਾ ਟਾਈਮ ਹੁੰਦਾ ਹੈ। 24 ਤਰੀਕ ਨੂੰ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਅਖੰਡ ਪਾਠ ਆਰੰਭ ਹੋ ਜਾਂਦੇ ਨੇ। 24 ਤਰੀਕ ਸਾਰਾ ਦਿਨ ਦੀਵਾਨ ਸਜੇ ਔਰ 25 ਤਰੀਕ ਸਾਰਾ ਦਿਨ ਦੀਵਾਨ ਸਜਣੇ ਨੇ, ਸਾਰੀ ਰਾਤ ਰੈਣ ਸਬਾਈ ਕੀਰਤਨ ਹੋਣੇ ਨੇ। ਅੱਗੇ 26 ਤਰੀਕ ਨੂੰ ਰੱਖੇ ਪਾਠਾਂ ਦੇ ਭੋਗ ਪੈਣ ਤੋਂ ਬਾਅਦ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਵੇਗਾ।
ਫਿਰ ਦਿਨ ਦੇ ਦੀਵਾਨ ਸਜਣਗੇ, 9 ਵਜੇ ਤੋਂ ਲੈ ਕੇ 3 ਵਜੇ ਤੱਕ ਦਿਨ ਦੇ ਸਮਾਗਮ ਹੋਣਗੇ, ਜਿੱਥੇ ਇਹਨਾਂ ਚੱਲਦੇ ਸਮਾਗਮਾਂ ਦੇ ਦੌਰਾਨ ਸਾਡੀ ਰਾੜਾ ਸਾਹਿਬ ਸੰਪਰਦਾਇ ਦੇ ਮੌਜੂਦਾ ਮੁਖੀ ਸ਼੍ਰੀਮਾਨ ਸਤਿਕਾਰਯੋਗ ਸੰਤ ਬਾਬਾ ਬਲਜਿੰਦਰ ਸਿੰਘ ਰਾੜਾ ਸਾਹਿਬ ਵਾਲੇ ਅੱਜ 25 ਤਰੀਕ ਸਵੇਰੇ ਕਰੀਬ 1:30 ਵਜੇ ਦੇ ਵਕਤ ਨਾਲ ਅਚਾਨਕ ਹੀ ਸੱਚਖੰਡ ਜਾ ਬਿਰਾਜੇ ਨੇ। ਉਹਨਾਂ ਮਹਾਂਪੁਰਖਾਂ ਦਾ ਜਾਣਾ ਜਿੱਥੇ ਸਾਡੀ ਸਮੁੱਚੀ ਸੰਪਰਦਾਇ ਰਾੜਾ ਸਾਹਿਬ ਲਈ, ਸਿੱਖ ਸੰਗਤਾਂ ਲਈ, ਸਾਡੇ ਅਦਾਰਿਆਂ ਲਈ, ਸਾਡੀ ਸੰਸਥਾ ਲਈ ਇੱਕ ਬਹੁਤ ਵੱਡਾ ਘਾਟਾ ਹੈ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਉੱਥੇ ਮੈਂ ਸਮਝਦਾ ਕਿ ਐਸੇ ਸਾਧੂਆਂ ਦਾ, ਐਸੇ ਮਹਾਂਪੁਰਸ਼ਾਂ ਦਾ ਜਿਹੜੇ ਵਿੱਦਿਆ ਦਾ ਖਜ਼ਾਨਾ ਹੋਣ, ਪਤਾ ਨਹੀਂ ਕਿੰਨੀ ਕੁ ਉਹਨਾਂ ਨੇ ਖਜ਼ਾਨੇ ਦੇ ਰਾਹੀਂ ਵਿੱਦਿਆ ਸੰਸਾਰ ਦੇ ਵਿੱਚ ਆਉਣ ਵਾਲੇ ਸਮੇਂ ਵਾਸਤੇ, ਵਿਦਵਾਨਾਂ ਵਾਸਤੇ ਵੰਡ ਦਿੱਤੀ ਹੈ ਕਿ ਜਿਹਦਾ ਸਾਡੇ ਪਾਸ ਕੋਈ ਹੋਰ ਬਦਲ ਨਹੀਂ, ਕੋਈ ਦੇਣ ਨਹੀਂ ਦੇ ਸਕਦਾ। ਐਡਾ ਵੱਡਾ ਭੰਡਾਰਾ ਉਹ ਵਿਦਵਾਨਾਂ ਵਾਸਤੇ, ਸਿੱਖ ਜਗਤ ਵਾਸਤੇ ਵਿੱਦਿਆ ਦਾ ਦੇ ਕੇ ਗਏ ਨੇ। ਇਸ ਕਰਕੇ ਮੈਂ ਸਮਝਦਾ ਕਿ ਸਾਰੇ ਸੰਸਾਰ ਨੂੰ, ਸਾਰੇ ਸਿੱਖ ਜਗਤ ਨੂੰ ਐਸੇ ਸਾਧੂਆਂ ਦਾ ਇਹ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ, ਜਿਸ ਕਰਕੇ ਸਾਡੀ ਸਮੁੱਚੀ ਸੰਸਥਾ ਸੰਪਰਦਾਇ ਰਾੜਾ ਸਾਹਿਬ, ਸਾਰੀਆਂ ਸੰਗਤਾਂ ਉਹਨਾਂ ਦੇ ਵਿਛੋੜੇ ਦਾ ਜਿਹੜਾ ਗਹਿਰਾ ਸਦਮਾ ਹੈ, ਉਹ ਸਾਡੇ ਬਰਦਾਸ਼ਤ ਤੋਂ ਬਾਹਰ ਹੈ। ਪਰ ਲੇਕਿਨ ਜਿਸ ਸਾਹਿਬ ਸੋ ਨਾਹੀ ਚਾਰਾ, ਤਾ ਕੋ ਕੀਚੈ ਸਦ ਨਮਸਕਾਰਾ। ਗੁਰਮੁਖ ਹੋਵੈ ਸੋ ਭਾਣਾ ਮੰਨੈ। ਇਹ ਗੁਰੂ ਦੀ ਰਜ਼ਾ ਹੈ, ਉਹਦੀ ਰਜ਼ਾ 'ਚ ਸਭ ਨੂੰ ਰਾਜੀ ਰਹਿਣਾ ਪੈਣਾ ਹੈ। ਸੋ ਉਹਨਾਂ ਮਹਾਂਪੁਰਖਾਂ ਦਾ ਜਿੱਥੇ ਅੱਜ ਕਰੀਬ ਸਵੇਰੇ 1:30 ਵਜੇ ਉਹ ਸੱਚਖੰਡ ਗਏ, 2 ਦਿਨ ਬਰਸੀ ਦੇ ਸਮਾਗਮ ਚੱਲਣੇ 25 ਤੇ 26, 27 ਤਰੀਕ ਨੂੰ ਕਰੀਬ 2-2:30 ਵਜੇ ਉਹਨਾਂ ਦਾ ਅੰਤਿਮ ਸੰਸਕਾਰ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਹੀ ਰੱਖਿਆ ਗਿਆ ਹੈ। ਸੰਗਤਾਂ ਨੂੰ, ਸੰਪਰਦਾਵਾਂ ਨੂੰ, ਸੰਸਥਾਵਾਂ ਨੂੰ, ਪੰਥ ਦੀਆਂ ਹਸਤੀਆਂ ਨੂੰ ਬੇਨਤੀ ਹੈ ਕਿ ਤੁਸੀਂ ਸਭਨਾਂ ਨੇ ਸਮੇਂ ਤੇ ਪਹੁੰਚ ਕੇ ਉਸ ਮਹਾਨ ਪਵਿੱਤਰ ਰੂਹ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਹੈ। ਅੱਗੇ 28 ਤਰੀਕ ਫੁੱਲਾਂ ਦਾ ਜੋ ਸਮਾਗਮ ਰਸਮ, ਜਿਹਨੂੰ ਅਸੀਂ ਦੁਸਹਿਰਾ ਅੰਗੀਠਾ ਦੀ ਰਸਮ ਕਹਿੰਦੇ, ਅੰਗੀਠਾ ਸੰਭਾਲਣ ਦੀ, 28 ਤਰੀਕ ਨੂੰ ਸਵੇਰੇ 9 ਵਜੇ ਅੰਗੀਠਾ ਸੰਭਾਲਿਆ ਜਾਵੇਗਾ ਤੇ ਉਸੇ ਦਿਨ 11 ਵਜੇ ਇੱਥੋਂ ਸੰਗਤਾਂ ਚਾਲੇ ਪਾਉਣਗੀਆਂ ਸ਼੍ਰੀ ਕੀਰਤਪੁਰ ਸਾਹਿਬ ਨੂੰ।
ਉਸ ਸਥਾਨ ਤੇ ਜਾ ਕੇ ਉਹਨਾਂ ਦੇ ਜਿਹੜੇ ਅਸਥ ਨੇ ਉਹ ਜਲ ਪ੍ਰਵਾਹ ਕੀਤੇ ਜਾਣਗੇ। ਅੱਗੇ 3 ਤਰੀਕ ਦਿਨ ਬੁੱਧਵਾਰ ਨੂੰ ਉਹਨਾਂ ਮਹਾਂਪੁਰਖਾਂ ਦੀ ਯਾਦ ਅਸੀਂ ਸਾਰੇ ਰਲ ਕੇ ਮਨਾਵਾਂਗੇ। ਰੱਖੇ ਸ਼੍ਰੀ ਸਹਿਜ ਪਾਠ ਦੇ ਭੋਗ ਪੈਣ ਤੋਂ ਉਪਰੰਤ ਫਿਰ ਦਿਨ ਦਾ ਸ਼ਰਧਾਂਜਲੀ ਸਮਾਗਮ ਹੋਵੇਗਾ, ਜਿਸ ਵਿੱਚ ਸੰਗਤਾਂ ਦਾ ਅਥਾਹ ਇਕੱਠ ਤੇ ਪੰਥ ਦੀਆਂ ਵੱਡੀਆਂ ਹਸਤੀਆਂ ਆ ਕੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੀਆਂ। ਗੁਰੂ ਸਾਹਿਬ ਕਿਰਪਾ ਕਰਨ, ਐਸੀਆਂ ਰੂਹਾਂ, ਐਸੇ ਸਾਧੂ ਜਿਨ੍ਹਾਂ ਦੀ ਸਮੁੱਚੇ ਜਗਤ ਨੂੰ ਬੜੀ ਵੱਡੀ ਲੋੜ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੰਗਤ ਨੂੰ, ਜਗਤ ਨੂੰ ਐਸੀਆਂ ਰੂਹਾਂ ਸੰਸਾਰ ਤੇ ਭੇਜਦੇ ਰਹਿਣ, ਤਾਂ ਕਿ ਅਸੀਂ ਵੀ ਸਾਰੇ ਲੋਕ ਐਸੇ ਸਾਧੂ ਦੇ ਜੀਵਨ ਤੋਂ ਕੋਈ ਲਾਭ ਉਠਾ ਕੇ ਆਪਣਾ ਵੀ ਲੋਕ ਸੁਖੇਲੇ ਪਰਲੋਕ ਸੁਹੇਲੇ ਬਣਾ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ। ਸਭ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਂ ਤੁਹਾਡਾ ਜੀ? ਕੀ ਨਾਂ ਤੁਹਾਡਾ ਜੀ?
ਬਲਜਿੰਦਰ ਜੀ, ਬਲਜਿੰਦਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਗਿੱਲ ਪਿੰਡ।
ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ ਬੀਬੀ?
ਬਾਬਾ ਜੀ, ਬਾਬਾ ਜੀ ਨੂੰ ਤਰਸ ਗਏ, ਬਾਬਾ ਜੀ ਨੂੰ ਮਿਲਣਾ ਸੀ। ਮੈਂ ਤਾਂ ਬਾਬਾ ਜੀ ਕੱਲ੍ਹ ਨਹੀਂ ਆਈ, ਮੈਂ ਤਾਂ ਬਾਬਾ ਜੀ ਨੂੰ ਤਰਸ ਗਈ। ਬਾਬਾ ਜੀ ਮਿਲ ਜੋ, ਬਾਚਨ ਕਰਨੇ ਨੇ ਬਾਬਾ।
ਹਾਂਜੀ ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਮੇਰ ਕੌਰ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਭਿੱਖੀ ਤੋਂ ਰਹਿਣ ਵਾਲੇ ਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਾਬਾ ਜੀ ਨੇ ਕੰਮ ਬਹੁਤ ਕੀਤੇ ਨੇ, ਸਾਨੂੰ ਬਹੁਤ ਘਾਟਾ ਪੈ ਗਿਆ ਜੀ। ਬਾਬਾ ਜੀ ਬਿਨਾਂ ਬਹੁਤ ਹਨੇਰ ਪੈ ਗਿਆ।
ਬਾਬਾ ਜੀ ਦਾ ਬਹੁਤ ਪਿਆਰ ਸੀਗਾ ਸਾਨੂੰ, ਭੁੱਖਿਆਂ ਨੂੰ ਰੋਟੀ ਦਿੰਦੇ ਸੀ, ਸਾਰੇ ਇੱਥੇ ਆਉਂਦੇ ਸੀ ਗਰੀਬ ਅਮੀਰ ਸਭ, ਸਾਰਿਆਂ ਕਰਕੇ ਉਹ ਸੀਗਾ। ਸਾਨੂੰ ਤਾਂ ਬਹੁਤ ਘਾਟਾ ਪੈ ਗਿਆ ਬਾਬਾ ਜੀ ਕੰਨਿਆ। ਇਹਨਾਂ ਬਗੈਰ ਕੀ ਜੱਗ ਤੇ ਇੱਥੇ ਹੈ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਦੇ ਚਰਨਾਂ 'ਚ ਅਪੀਲ ਕਰਨੀ ਚਾਹੁੰਦਾ ਵੀ ਬੜੇ ਉਤਸ਼ਾਹ ਦੇ ਨਾਲ ਸਾਰੀਆਂ ਤਿਆਰੀਆਂ ਬਾਬਾ ਬਲਜਿੰਦਰ ਸਿੰਘ ਜੀ ਨੇ, ਜੋ ਮੌਜੂਦਾ ਮੁਖੀ ਰਾੜਾ ਸਾਹਿਬ ਸੰਪਰਦਾ ਦੇ ਸਨ, ਉਹਨਾਂ ਨੇ ਆਪਣੀ ਦੇਖ ਰੇਖ 'ਚ ਬੜੀਆਂ ਚਾਅ ਦੇ ਨਾਲ ਜਾਂ ਕਲਾ ਉਤਸ਼ਾਹ ਦੇ ਨਾਲ ਆਪਣੀ ਤਿਆਰੀਆਂ ਕਰਾਈਆਂ ਸੀ ਵੀ ਸੰਗਤਾਂ ਨੇ ਆਉਣਾ, ਸੰਗਤਾਂ ਦੇ ਕੋਈ ਪ੍ਰਬੰਧ ਦੇ ਵਿੱਚ ਕੋਈ ਵਿਘਨ ਨਾ ਰਹਿ ਜੇ। ਲੇਕਿਨ ਪਤਾ ਨਹੀਂ ਅਕਾਲ ਪੁਰਖ ਨੂੰ ਕੀ ਮਨਜ਼ੂਰ ਹੈ, ਵੱਡੇ ਮਹਾਰਾਜ ਦੀ ਬਰਸੀ ਵਾਲੇ ਦਿਨ ਹੀ ਇਹ ਵੀ ਹੈ ਵੀ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ। ਇਹ ਕੋਈ ਅਕਾਲ ਪੁਰਖ ਦੀ ਮੌਜ ਹੈ, ਸੰਤ ਬਾਬਾ ਈਸ਼ਰ ਸਿੰਘ ਜੀ ਦੀ ਮੌਜ ਹੈ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦੀ ਮੌਜ ਹੈ। ਇਹਦੇ ਤੇ ਕੋਈ ਕਿੰਤੂ ਪਰੰਤੂ ਆਪਾਂ ਕਰ ਨਹੀਂ ਸਕਦੇ, ਕਿਉਂ ਇਹ ਰੱਬੀ ਰੂਹਾਂ ਹੁੰਦੀਆਂ ਨੇ, ਇਹਨਾਂ ਦੀ ਇਹ ਵੀ ਕਹਿ ਲਾ ਆਪਣੀ ਮੌਜ ਹੁੰਦੀ ਹੈ। ਲੇਕਿਨ ਸਾਡੇ ਲਈ ਇਹ ਵੀ ਕਹਿ ਲਾ ਜਿਹੜਾ ਉਹ ਬਰਦਾਸ਼ਤ ਤੋਂ ਬਾਹਰ ਹੈ। ਇਹ ਹੈ ਵੀ ਅਸੀਂ ਇਹ ਹੈ ਵੀ ਇਹ ਦੁੱਖ ਜਿਹੜਾ ਹੈਗਾ ਨਾ ਸਹਾਰ ਨਹੀਂ ਸਕਦੇ। ਇਹ ਜ਼ਿਆਦਾ ਸ਼ਬਦ ਮੇਰੇ ਕੋਲ ਹੈ ਨਹੀਂ ਕਿ ਮੇਰਾ ਮਨ ਜਿਹੜਾ ਹੈਗਾ ਉਹ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਵੀ ਜਿਹੜੇ ਅੱਗੇ ਦੇ ਆ ਵੀ ਕਹਿ ਲਾ ਪ੍ਰੋਗਰਾਮ ਹੋਣਗੇ, ਉਹ ਮੀਟਿੰਗ ਹੋਏਗੀ ਪ੍ਰਬੰਧਕਾਂ ਦੀ, ਉਹਦੇ ਮੁਤਾਬਕ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਜਾਣਕਾਰੀ ਦੇ ਦਿਆਂਗੇ। ਜਿਸ ਤਰ੍ਹਾਂ ਵੀ ਇਹ ਵੀ ਕਹਿ ਲਾ ਕੋਈ ਪ੍ਰੋਗਰਾਮ ਬਣੇਗਾ, ਉਹ ਸਾਰਾ ਆਪ ਜੀ ਨੂੰ ਦੱਸਿਆ ਜਾਏਗਾ। ਧੰਨਵਾਦ ਜੀ।